ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਪਿਆਰੇ ਦੋਸਤੋ, ਅੱਜ ਤੁਹਾਨੂੰ ਮੈਂ ਇੱਕ ਨਾ ਜੋ ਕਿ ਇੱਥੇ ਵਰਕਸ਼ਾਪ ਹੈ ਕਲੌੜ ਵਿੱਚ, ਗੁਰੂ ਨਾਨਕ ਵਰਕਸ਼ਾਪ ਹੈ ਇਹ। ਇਹ ਨਾ ਵੀਰ ਸਾਡੇ ਇੱਕ ਨਾ ਮੋਟਰਸਾਈਕਲ ਨਾਲ ਜਿਹੜੀਆਂ ਜਗਾੜੂ ਰੇਹੜੀਆਂ ਉਹ ਬਣਾ ਰਹੇ ਆ। ਦੇਖੋ, ਤਿਆਰ ਹੋ ਰਹੀ ਹੈ ਰੇਹੜੀ ਆਹ, ਤੇ ਇਹਦੀ ਤਿਆਰੀ ਚੱਲ ਰਹੀ ਹੈ ਰੇਹੜੀ ਦੀ। ਇੱਧਰ ਸਾਡਾ ਨੌਜਵਾਨ ਤਿਆਰ ਕਰਨ ਲੱਗਿਆ ਵਾ, ਦੇਖ ਲਓ ਆਹ। ਇਹ ਤਿਆਰ ਕਰਦਾ ਗਾ ਨਾ ਜਗਾੜੂ ਰੇਹੜੀ। ਜਦ ਇਹ ਤਿਆਰ ਪੂਰੀ ਹੋ ਗਈ, ਅਸੀਂ ਤੁਹਾਨੂੰ ਫੇਰ ਦਿਖਾਵਾਂਗੇ। ਤੇ ਐਨ ਦੇਖੋ, ਮਿਸਤਰੀ ਪੂਰੀ ਰੀਝ ਨਾਲ ਨਹੀਂ ਨਾ ਤਿਆਰ ਕਰਨ ਲੱਗਿਆ ਵਾ, ਦੇਖ ਲਓ ਇਹ ਨੌਜਵਾਨ। ਜਦ ਇਹ ਤਿਆਰ ਹੋ ਗਈ ਨਾ, ਇੱਥੇ ਆਹ ਇਹਦਾ ਹਿੱਸਾ ਪਿਆ ਜਿਹੜੇ ਥੱਲੇ ਲਾਉਣਾ ਇਹਦੇ ਤੇ। ਅੱਗੇ ਉਹ ਮੋਟਰਸਾਈਕਲ ਹੈ, ਉਹ ਸਾਹਮਣੇ ਆ ਮੋਟਰਸਾਈਕਲ, ਤੁਹਾਨੂੰ ਮੈਂ ਉਹ ਦਿਖਾ ਦਿੰਦਾ। ਇਹ ਜਗਾੜੂ ਰੇਹੜੀ ਇਹ ਮੋਟਰਸਾਈਕਲ ਨੂੰ ਫਿੱਟ ਹੋਣੀ ਆ ਜੀ। ਤੇ ਤਿਆਰ ਹੋ ਗਈ, ਆਪਾਂ ਫੇਰ ਤੁਹਾਨੂੰ ਪੂਰਾ ਦਿਖਾਵਾਂਗੇ, ਉਹਦੇ ਵਰਕਸ਼ਾਪ ਬਾਰੇ ਸਾਰਾ ਕੁਝ ਦੱਸਾਂਗੇ ਅਸੀਂ। ਹਾਲੇ ਇਹ ਤਿਆਰ ਹੋ ਰਹੀ ਆ, ਜਾਂ ਤਿਆਰ ਹੋ ਗਈ ਅਸੀਂ। ਹਾਂਜੀ ਦੋਸਤੋ, ਆਹ ਜਗਾੜੂ ਰੇਹੜੀ ਨਾ ਇੱਦਾਂ ਤਿਆਰ ਕਰ ਲਈ ਆ, ਦੇਖ ਲਓ, ਮੋਟਰਸਾਈਕਲ ਨਾਲ ਕਰਤੀ ਨਾ ਫਿੱਟ ਇੱਥੇ, ਤੇ ਆਹ ਹਿੱਸਾ ਲਾਤਾ ਇਹਨੂੰ, ਲਾਤਾ ਹਿੱਸਾ। ਅੱਗੇ ਹੁਣ ਜਿਹੜਾ ਉਹ ਸਾਹਮਣੇ ਪਿਆ ਨਾ, ਆਹ ਬਾਡੀ ਪਈ ਆ ਇਹਦੀ। ਪਹਿਲਾਂ ਕੱਲ੍ਹ ਮਿਸਤਰੀ ਆਪਣੇ ਬਣਾ ਰਹੇ ਤੇ ਨਾ, ਹੁਣ ਇਹ ਬਾਡੀ ਦੇ ਉੱਪਰ ਫਿੱਟ ਕਰਨੀ ਹੈ। ਤੁਹਾਨੂੰ ਅਸੀਂ ਸਾਰਾ ਸਿਸਟਮ ਦਿਖਾਵਾਂਗੇ। ਇਹ ਬਾਡੀ ਆ ਜਿਹੜੀ, ਇਹਦੇ ਉੱਪਰ ਫਿੱਟ ਕਰ ਦੇਣੀ ਹੈ ਸਾਰੀ ਇਸ ਮੋਟਰਸਾਈਕਲ ਉੱਤੇ, ਤੇ ਸਾਰਾ ਤੁਹਾਨੂੰ ਅਸੀਂ ਦਿਖਾਵਾਂਗੇ ਇਹ ਜਿਉਂ ਜਿਉਂ ਤਿਆਰ ਹੋਊਗੀ। ਮਿਸਤਰੀ ਸਾਹਿਬ ਖੜ੍ਹੇ ਆ ਇੱਧਰ, ਇੱਕ ਮਿਸਤਰੀ ਨੇ ਇੱਧਰ ਇਹ ਤਿਆਰ ਕਰ ਰਹੇ, ਤੇ ਇਹਨੂੰ ਆਪਾਂ ਸਾਰਾ ਸਿਸਟਮ ਇਹਦਾ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਤਿਆਰ ਹੁੰਦੀ ਹੈ ਇਹ। ਇਹ ਜਗਾੜੂ ਰੇਹੜੀ ਆ ਜਿਹੜੀ ਇਹ। ਕੱਲ੍ਹ ਆਪਾਂ ਨੇ ਫੇਰ ਸਾਰੀ ਗੱਲਬਾਤ ਦੱਸਾਂਗੇ ਤੁਹਾਨੂੰ ਇਹਦੇ ਬਾਰੇ। ਜਿਹੜੀ ਆਹ ਤੁਸੀਂ ਦੇਖ ਸਕਦੇ ਆ, ਹੁਣ ਇਹਨਾਂ ਨੇ ਆਹ ਜਗੜੂ ਜਗਾੜੂ ਰੇਹੜੀ ਤਿਆਰ ਕਰੀ ਹੈ ਇਹ, ਉਹ ਵੀ ਦਿਖਾਈ ਹੈ ਤਿਆਰ ਕਰਦੇ ਕਿਵੇਂ ਆ। ਤੁਹਾਨੂੰ ਸਾਰਾ ਕੁਝ ਦਿਖੂਗਾ ਵੀ ਤਿਆਰ ਕਿਵੇਂ ਕਰੀ ਇਹਨਾਂ ਨੇ, ਆਦੇ ਰੰਗ ਵਗੈਰਾ ਕਰਕੇ ਮਿਸਤਰੀ ਨੇ ਐਨ ਬਣਾਤੀ ਇਹ। ਇੱਕ ਹੋਰ ਇਹਨਾਂ ਨੇ ਇੱਥੇ ਪਾਈ ਵੀ ਆ ਤਿਆਰ ਕਰਨੇ ਖਾਤਰ, ਆ ਸ਼ਿਪ ਇਹਦਾ ਵੀ ਤਿਆਰ ਕਰ ਰਹੇ ਆ। ਇਹ ਵਰਕਸ਼ਾਪ ਆ, ਇੱਥੇ ਇਹਦਾ ਸਾਰਾ ਸਮਾਨ ਆ ਮਿਸਤਰੀ ਦਾ। ਦੇਖਣਾ ਦੇਖ ਲਓ, ਸਲੰਗਾਂ ਵੀ ਇੱਥੇ ਤਿਆਰ ਹੁੰਦੀਆਂ, ਜਿੰਦੇ ਹੋ ਗਏ ਲੋਹੇ ਵਾਲੇ, ਸਲੰਗਾਂ ਹੋ ਗਈਆਂ ਇੱਦਾਂ ਜਿਹੜੀਆਂ। ਇੱਧਰ ਆ ਸਾਰਾ ਗੜਾਸੇ ਵਗੈਰਾ ਆ ਦੇਖਿਆ, ਸਾਰਾ ਸਮਾਨ ਪਿਆ ਇਹਨਾਂ ਕੋਲ, ਖੁਰਪੇ, ਹਰ ਇੱਕ ਸਮਾਨ ਆ ਜੋ ਕਿ ਆਪਣੇ ਖੇਤਾਂ ਦੇ ਵਿੱਚ ਵਰਤਿਆ ਜਾਂਦਾ। ਸਾਰੇ ਸੰਦ ਵਗੈਰਾ ਦਾ ਦੇਖੋ, ਸਾਰੇ ਸੰਦ ਨੇ। ਤੇ ਇੱਦਾਂ ਦੀ ਵਰਕਸ਼ਾਪ ਆ ਇਹ ਸਾਰੀ।
ਤੇ ਇਦਾਂ ਹੀ ਤਿਆਰ ਕਰ ਰਹੇ ਹਾਂ ਇੱਥੇ ਵਰਕਸ਼ਾਪ ਦੇ ਵਿੱਚ। ਮੈਂ ਤੁਹਾਨੂੰ ਮਿਸਤਰੀ ਸਾਹਿਬ ਗੱਲ ਵੀ ਆਪਾਂ ਗੱਲਬਾਤ ਕਰਾਵਾਂਗੇ। ਹੁਣ ਲਾਈਟਾਂ ਵਗੈਰਾ ਜੀ ਹਾਲੇ ਨਾ ਉਹ ਰਹਿੰਦੀਆਂ ਤੀਆਂ, ਉਹ ਲਾਉਣ ਲੱਗੇ ਵੇ ਆ। ਇਹ ਬਹੁਤ ਕੰਮ ਦੀ ਇਹ ਰੇਹੜੀ ਤਿਆਰ ਕਰੀ ਤੇ ਰੰਗ ਵੀ ਇਹਨੇ ਹਰਾ ਕਰਤਾ ਇਹਨੂੰ ਬਿਲਕੁਲ ਐਨ ਹਰਾ ਰੰਗ ਵੀ ਕਿਸਾਨੀ ਵਾਲਾ ਕਰਿਆ, ਕਿਸਾਨੀ ਵਾਲਾ ਹਰਾ ਰੰਗ ਕਰਿਆ ਹੋਇਆ ਇਹਨੂੰ। ਪਿਛਲੇ ਪਾਸੇ ਦੀ ਵੀ ਐਨ ਪੂਰੀ ਹੈ। ਲਾਈਟਾਂ ਵਗੈਰਾ ਰਹਿੰਦੀਆਂ, ਉਹ ਲੱਗੇ ਮੈਂ ਲਾਉਣ ਵਾਲੇ।
ਆ ਆ ਗਿਆ ਉੱਪਰ।
ਤੇ ਆਦੇ ਫਰਸ਼ ਵੀ ਦੇਖੋ ਤਿਆਰ ਤੇ ਕੀ ਕੰਮ ਦਾ ਫਰਸ਼ ਪਾਇਆ ਵਾ।
ਹਾਂ, ਛੋਟਾ ਕਰ ਲੈ ਯਾਰ ਪੁੱਤ ਨੂੰ, ਕੀ ਕਰ ਲਾ। ਹਾਂ,
ਹੈਂ, ਇਹ ਜਾਗੜੂ ਰੇਹੜੀ ਬਹੁਤ ਕੰਮ ਦੀ ਤਿਆਰ ਕਰਤੀ ਇਹਨਾਂ ਨੇ।
ਉਹਦੇ ਨਾਲ ਫੜ ਲੈ ਪੈਂਤੀ ਕਰ।
ਇਹ ਮਿਸਤਰੀ ਸਾਹਿਬ, ਤੁਸੀਂ ਇਹ ਦੱਸੋ ਇਹ ਕਿੰਨਾ ਖਰਚਾ ਆ ਗਿਆ ਇਹਦੇ ਉੱਪਰ?
ਹਾਂਜੀ, ਇਹਦੇ ਪਰ ਆ ਜਾਂਦਾ ਜੀ ਛੱਬੀ ਕੁ ਹਜ਼ਾਰ ਰੁਪਈਆ।
ਛੱਬੀ ਹਜ਼ਾਰ।
ਸਾਰਾ ਸਾਰਾ ਕੁਛ ਟਾਇਰ ਟੱਪਾ ਪਾ ਕੇ ਨਵਾਂ, ਸਾਫ ਸਮੋਤੀ, ਹੱਬਾਂ ਹੈਰੋਂ ਵਾਲੀਆਂ ਹੱਬਾਂ ਬਣਨਗੀਆਂ
ਹਾਂ,
ਤੇ ਤੇ ਕੋਈ ਉਲਾਂਭੇ ਵਾਲਾ ਕੰਮ ਨਹੀਂ ਹੈ।
ਕੋਈ ਉਲਾਂਭੇ ਵਾਲੇ ਕੰਮ ਨਹੀਂ ਹੈਗਾ ਇਹ। ਜਾਣੀ ਮੋਟਰਸਾਈਕਲ ਤੇ ਬਗੈਰ,
ਛੱਬੀ ਕੁ ਹਜ਼ਾਰ ਰੁਪਈਆ ਖਰਚ।
ਮੋਟਰਸਾਈਕਲ ਦੇ ਬਗੈਰ, ਜਿਹੜਾ ਮੂਹਰੇ ਮੋਟਰਸਾਈਕਲ ਲੱਗਿਆ ਉਹਦੇ ਬਗੈਰ ਛੱਬੀ ਹਜ਼ਾਰ ਰੁਪਏ ਖਰਚਾ ਆਉਂਦਾ ਸਾਰਾ ਹੀ ਐਨ।
ਬੋਲਟ ਦੀਆਂ ਚੈਨਾਂ ਹੋਣਗੀਆਂ, ਬੋਲਟ ਦੀਆਂ ਗਰਾਰੀਆਂ ਹੋਣਗੀਆਂ।
ਅੱਛਾ ਅੱਛਾ, ਬੋਲਟ ਦਾ ਸਮਾਨ ਲਾਇਆ ਵਾ ਇਹਨੂੰ ਸਾਰੇ ਹੀ, ਤੇ ਬਹੁਤ ਹੀ ਘੈਂਟ ਚੀਜ਼ ਤਿਆਰ ਕਰੀ ਆ ਤੁਸੀਂ ਨੇ ਐਨ।
ਹਾਂਜੀ, ਸਾਰੇ ਬੋਲਟ ਦਾ ਸਮਾਨ। ਆ ਹੇਠ ਤੋਂ ਵੀ ਆ ਦਿਖਾ ਲਓ। ਡਬਲ ਬ੍ਰੇਕ ਹੋਣਗੇ ਜੀ, ਸ਼ਾਫਟ ਨੂੰ ਵੀ ਬ੍ਰੇਕ ਲੱਗਦੇ ਕਰੇ ਵੀ ਆ
ਹਾਂਜੀ, ਥੱਲੇ ਸ਼ਾਫਟ ਨੂੰ ਬ੍ਰੇਕ ਲੱਗਦੇ ਕਰੇ ਵੇ ਆ।
ਹਾਂਜੀ ਹਾਂ, ਮੂਹਰੇ ਹੱਬ 'ਚ ਵੀ ਬ੍ਰੇਕ ਲੱਗਦੇ, ਪਿੱਛੇ ਸ਼ਾਫਟ ਨੂੰ ਵੀ।
ਅੱਛਾ ਜੀ,
ਵੀ ਸਾਰਾ ਕੰਮ ਮਜ਼ਬੂਤੀ ਗੱਲ ਕਰੀ।
ਐਨ ਪਿਆਰ ਕਰ ਕੰਮ ਕਰਿਆ ਵਾ ਤੁਸੀਂ ਨੇ ਇਹ, ਤੇ ਰੰਗ ਵੀ ਕਿਸਾਨੀ ਵਾਲੀ ਕਰਤਾ ਤੁਸੀਂ ਤਾਂ ਐਨ ਹਰਾ ਰੰਗ।
ਹਾਂ ਹਾਂਜੀ ਹਾਂ।
ਹਾਂਜੀ, ਤੇ ਰੰਗ ਵੀ ਬਹੁਤ ਪਿਆਰਾ ਹੈ ਜਿਹੜਾ ਤੁਸੀਂ ਨੇ ਕਰਿਆ ਇਹ ਐਨ।
ਹਾਂਜੀ। ਹਾਂਜੀ, ਬਹੁਤ ਵਧੀਆ ਰੰਗ ਜੀ।
ਦੋਸਤੋ, ਸਾਡੀ ਜਿਹੜੀ ਵੀਡੀਓ ਅਸੀਂ ਬਣਾਈ ਆ ਨਾ, ਆਹ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਲਾਇਕ ਕਮੈਂਟ ਜ਼ਰੂਰ ਤੁਸੀਂ ਕਰਨੇ ਆ, ਤੇ ਦੱਸਣਾ ਤੁਸੀਂ ਨੇ ਇਸ ਚੀਜ਼ ਬਾਰੇ ਜੋ ਕਿ ਇਹ ਆਮ ਆਪਣੇ ਵਰਤੋਂ ਵਿੱਚ ਵੀ ਆਉਂਦੀ ਹੈ। ਕੋਈ ਵੀ ਸਮਾਨ ਆ ਜਿੱਕਣਾ ਆਪਾਂ ਨੇ ਢੋ ਢੋਈਆ ਕਰਨਾ ਹੁੰਦਾ, ਘਰ ਦਾ ਕੱਖ ਕੰਡਾ ਲੈ ਕੇ ਆਉਣਾ, ਬਹੁਤ ਕੰਮ ਦਾ ਸਿਸਟਮ ਆ ਜਾਣੀ ਇਹ। ਤੁਸੀਂ ਇੱਥੇ ਆ ਕੇ ਆਪਣਾ
ਵੀ ਟਰੈਕਟਰ ਖਿੱਚਣ ਦੀ ਜ਼ਰੂਰਤ ਨਹੀਂ ਹੈ, ਪੰਜ ਸੱਤ ਕੁਆਂਟਲ ਜਿੱਕਣ ਮਰਜ਼ੀ ਖਿੱਚੋ ਇਹਦੇ ਵਿੱਚ।
ਕਿੰਨਾ ਕੁ ਵੇਟ ਜਾਣੀ ਇਹ ਚਲੇ ਜਾਂਦਾ?
ਵੇਟ ਜੀ ਬਾਰਾਂ ਬਾਰਾਂ ਤੇਰਾਂ ਤੇਰਾਂ ਕੁਆਂਟਲ ਲੱਦਦੇ ਇਹਦੇ ਕੋਲ, ਜਿਹੜਾ ਕਿਰਾਇਆ ਕਰਦੇ ਨਾ ਬਈ ਟਾਟਾ ਏਸ ਫੇਲ ਕਰਤੇ ਇਹਨਾਂ ਨੇ।
ਬਾਰਾਂ ਬਾਰਾਂ। ਅੱਛਾ ਜੀ, ਟਾਟਾ ਵਾਲੇ ਫੇਲ ਕਰਤੇ ਇਹ ਰੇਹੜੀਆਂ ਨੇ ਸਾਰੀਆਂ ਨੇ।
ਟੈਂਪੂ ਟੈਂਪੂ ਵਾਲੇ ਵਿਹਲੇ ਬੈਠੇ ਆ।
ਅੱਛਾ ਜੀ, ਦੇਖ ਲਓ, ਕਹਿੰਦੇ ਟਾਟਾ ਵਾਲੀ ਕੰਪਨੀ ਵੀ ਫੇਲ ਕਰਤੀ ਇਸ ਚੀਜ਼ ਨੇ।
ਤੇ ਰੇਤਾ ਬਜਰੀ ਵੀ ਲੱਦਦੇ ਆ, ਪੰਦਰਾਂ ਫੁੱਟ ਸਮਾਨ ਆਉਂਦਾ ਜੀ, ਚਾਹੇ ਪੰਦਰਾਂ ਫੁੱਟ ਬਜਰੀ ਪਾ ਲਓ, ਫੁੱਟ ਦੀ ਉਚਾਈ ਹੈ ਜੀ।
ਸਾਡੀ ਪੰਦਰਾਂ ਪੰਜ ਫੁੱਟ ਲੰਬਾਈ ਹੈ, ਤਿੰਨ ਫੁੱਟ ਚੌੜਾਈ ਹੈ। ਜੇ ਕਿਸੇ ਜ਼ਿਮੀਂਦਾਰ ਨੇ ਲਵਾਉਣੀ ਆ ਤਾਂ ਬਿੱਡ ਲਾ ਕੇ ਵੀ ਸਾਢੇ ਤਿੰਨ ਫੁੱਟ ਚੌੜਾਈ ਹੋ ਜਾਂਦੀ ਚਾਰ ਫੁੱਟ।
ਇਹਦੇ ਉੱਪਰ ਬਿੱਡ ਲੱਗ ਜਾਂਦਾ ਹੋਰ ਐ?
ਨਾ, ਬਿੱਡ ਲਾਤਾ ਜੀ ਇਹ।
ਅੱਛਾ, ਬਿੱਡ ਲਾਤਾ।
ਬਾਰਾਂ ਪੰਡਾਂ ਤੂੜੀ ਦੀਆਂ ਲੱਗੋ ਇਹਦੇ ਪਰ।
ਬਾਰਾਂ ਪੰਡਾਂ ਤੂੜੀ ਨੇ ਜੀ?
ਪੰਡਾਂ ਤੂੜੀ ਦੀਆਂ।
ਬੱਲਾ, ਇਹ ਕਹਿੰਦੇ ਬਾਰਾਂ ਪੰਡਾਂ ਤੂੜੀਆਂ ਲੱਦੀਆਂ ਜਾਂਦੀਆਂ, ਦੇਖ ਲਓ ਤੁਸੀਂ।
ਇੱਕ ਮਾਰ ਜਿਹਾ ਮੂਹਰੇ ਲਾ।
ਤੇ ਭਰਾਵੋ, ਤੁਸੀਂ ਸਾਰੀ ਗੱਲਬਾਤ ਮਿਸਤਰੀ ਕੋਲ ਤੇ ਸੁਣੀਓ ਆ ਬਿਲਕੁਲ। ਵੀਡੀਓ ਸਾਡੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸਾਡਾ YouTube channel Gurdeep Sandhu ਨਾਂ ਤੇ ਜੋ ਚੱਲ ਰਿਹਾ ਹੈ, ਲਾਇਕ ਕਮੈਂਟ ਉੱਪਰ ਕਰਨੇ ਆ, ਬੈਲ ਬਟਨ ਦੱਬਣੀ ਆ ਉਹਨੀ। ਤੇ ਅੱਗੇ ਤੁਹਾਨੂੰ ਪਤਾ ਹੀ ਚੈਨਲ ਨੂੰ ਤੁਸੀਂ ਕਿਵੇਂ ਕਰਨਾ ਸਾਰਾ। ਤੇ ਦੁਬਾਰਾ ਫੇਰ ਤੁਹਾਨੂੰ ਸਾਰੀ ਵਰਕਸ਼ਾਪ ਇੱਥੇ ਦਿਖਾ ਦਿੰਦੇ ਹਾਂ ਅਸੀਂ। ਤੇ ਸਾਰੀ ਬੇਨਤੀ ਆ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਰੁਜ਼ਗਾਰ ਜਿੱਕਣਾ ਆਪਣਾ ਬੰਦਾ ਕਰਦਾ ਸਾਰਾ। ਤੇ ਆਇਆ ਤਾਂ ਮੈਂ ਤਾਂ ਕੋਈ ਸਮਾਨ ਲੈਣ, ਚੱਲ ਮੈਂ ਸੋਚਿਆ ਵੀ ਇਹ ਮਿਸਤਰੀ ਸਾਹਿਬ ਨੇ ਇਹ ਤਿਆਰ ਕਰ ਰਹੇ ਆ, ਦੇਖ ਲੈਂਦੇ ਆ ਆਪਾਂ ਇਹ ਕਿਵੇਂ ਹੁੰਦੀ ਆ।
ਜੇ ਕਿਸੇ ਨੇ ਹਲ ਸੁਹਾਗੇ ਬਣਾਉਣੇ ਆ ਜੀ, ਉਹ ਵੀ ਤਿਆਰ ਹੁੰਦੇ ਆ।
ਸਾਨੂੰ ਸਾਰਾ ਹਲ ਸੁਹਾਗੇ ਵੀ ਤਿਆਰ ਕਰਦੇ ਆ ਜੀ, ਹਲ ਸੁਹਾਗੇ ਵੀ ਕਹਿੰਦੇ ਸੀ ਤਿਆਰ ਕਰ ਰਹੇ ਆ, ਦੇਖ ਲਓ। ਠੀਕ ਆ ਜੀ, ਠੀਕ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਇਕ ਕਮੈਂਟ ਸਾਰਿਆਂ ਨੇ ਜ਼ਰੂਰ ਕਰਨੀ ਹੈ। ਔਰ ਸਾਰਿਆਂ ਨੂੰ ਬੇਨਤੀ ਹੈ, ਵੀਰ ਕੋਲ ਆਪੇ ਤੁਸੀਂ ਸਮਾਨ ਆਪਣਾ ਬਣਾ ਸਕਦੇ ਆ ਜੀ, ਬਾਜ਼ਾਰ ਨਾਲੋਂ ਸਸਤਾ ਇਹ ਸਮਾਨ ਤਿਆਰ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।